ਨੌਕਰੀਆਂ ਤੋਂ ਇਹਨਾਂ ਨੂੰ ਪੁੱਛ ਕੇ ਦੇਖੋ।
ਇਹ ਗੱਲ ਨਹੀਂ ਨਾ।
ਹਾਂ, ਵਾਧੂ ਪੁੱਤ ਮਰ ਗਏ ਸਾਡੇ ਤਾਂ, ਵਿਹਲਾ ਹੋ ਗਿਆ ਬੇੜਾ ਸਾਡਾ ਤਾਂ।
ਸਾਰਾ ਬੇੜਾ ਵਿਹਲਾ ਹੋ ਗਿਆ, ਜਵਾਨੀ ਖੋਲੀ ਹੈ ਚਿੱਟੇ ਵਾਲਿਆਂ ਨੇ।
ਹਾਂ, ਅੱਡੇ ਅੱਡੇ ਐਂਦਾ ਜਾਂਦੇ ਹੈਗੇ, ਘਰੋਂ ਵੱਡੇ ਹੈਗੇ।
ਹਜੇ ਆ ਕੇ ਇੱਥੇ ਢਾਉਣ ਆ ਗਏ ਲੈ।
ਹਾਂ, ਇਹ ਬਹੁਤ ਔਖਾ ਗਾ। ਹਾਂ, ਸਾਡੇ ਪੁੱਤ ਸਾਨੂੰ ਪਤਾ ਗਾ ਜਿਹਦੇ ਪੁੱਤ ਮੁੱਕੇ ਹੈਗੇ ਸਾਰੀ ਗਲੀ ਚ ਗਏ।
ਮਰ ਗਿਆ। ਸਾਰੀ ਗਲੀ ਵਿਹਲੀ ਹੋ ਗਈ ਹਲੇ। ਆ ਲੈ, ਇਹਦਾ ਤਾਂ ਭੋਗ ਵੀ ਨਹੀਂ ਪਿਆ, ਇਹਦਾ ਭੋਗ ਵੀ ਨਹੀਂ ਪਿਆ।
ਸਾਡੇ ਸਾਡਾ ਸਾਰਾ ਬੇੜਾ ਵਿਹਲਾ ਹੋ ਗਿਆ। ਇਹ ਹੱਥ ਬੰਨ ਕੇ ਬੇਨਤੀ ਆ, ਲਾਜ਼ਮੀ ਉਹ ਕਰੋ ਤੁਸੀਂ, ਇਹ ਬੰਦ ਕਰ ਦਿਓ, ਬੰਦ ਕਰਾ ਦਿਓ।
ਕਾਹਨੂੰ ਬੰਦ ਕਰਦੇ ਨੇ? ਉਹ ਤਾਂ ਆਉਂਦੇ ਆ ਜਦੋਂ ਮਰ ਜਾਂਦੇ ਆ, ਉਦੋਂ ਆਉਂਦੇ ਆ।
ਹਾਂ, ਬਹੁਤ ਔਖਾ ਗਾ, ਸਾਡੇ ਪੁੱਤ ਮਰ ਗਏ।
ਨਹੀਂ ਆਉਂਦੇ ਕਿੱਥੇ ਆਉਂਦੇ ਆ? ਨਸ਼ਾ ਤਾਂ ਬੰਦ ਨਹੀਂ ਹੋਰ ਵੇ ਬੋਲੋ ਤਾਂ ਬੋਲਦਾ ਹੀ ਨਹੀਂ ਕੋਈ ਆਪਣੇ ਚ, ਬੋਲਦੇ ਨਹੀਂ ਖੜੇ ਅੱਜ।
ਹਾਂ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਹ ਨਾ ਜੀ ਬ- ਚਿੱਟਾ ਸਾਡੇ ਇੱਧਰ ਬੱਚਾ ਬੱਚਾ ਵੇਚੀ ਜਾਂਦਾ, ਘਰ ਘਰ ਲੱਗਿਆ ਪਿਆ ਵੇਚਣ, ਠੀਕ ਹੈ। ਹੁਣ ਆਏ ਆ ਜੇ ਪਰਚਾ ਪੈਂਦਾ, ਦੋ ਦਿਨਾਂ ਬਾਅਦ ਫੇਰ ਆ ਜਾਂਦੇ ਆ, ਆ ਕੇ ਫੇਰ ਉਹੀ ਆ, ਕੰਮ ਕਰਨ ਦੀ ਲੋੜ ਨਹੀਂ ਕਿ ਰੁਪਈਏ ਖੁੱਲੇ ਬਣਦੇ ਆ। ਹੁਣ ਜਿਹਦਾ ਪੰਜ ਸੌ ਰੁਪਈਆ ਦਿਹਾੜੀ ਕਮਾ ਕੇ ਲਿਆਉਣ ਤਾਂ ਉਹਦੇ ਨਾਲ ਨਾ ਤਾਂ ਚਿੱਟਾ ਪੀ ਸਕਣ, ਨਾ ਘਰ ਚੱਲਣ, ਖਰਚੇ ਖੁੱਲੇ ਆਗੇ, ਘਰ ਘਰ ਚਿੱਟਾ ਵੇਚਣ ਤੇ ਹੋਇਆ ਪਿਆ। ਉਹ ਹੁਣ ਇਹ ਥਾਂ ਥਾਂ ਲਿਖਿਆ ਹੋਇਆ, ਬਸ ਇਹ ਮੁਲਾਜ਼ਮ ਨੇਗੇ ਤਾਂ ਉਹ ਚੀਜ਼ ਮਟੇ ਰਹੇ।
ਅੱਛਾ, ਕਿੰਨੇ ਕੁ ਥਾਵਾਂ ਤੇ ਲਿਖਿਆ ਹੋਇਆ ਇਹ?
ਹੁਣ ਨਚਾਇਆ ਕਹਿੰਦੇ ਪੰਜ ਸੱਤ ਥਾਵਾਂ ਤੇ ਹੈਗਾਗਾ, ਜਿੱਧਰ ਜਿੱਧਰ
ਚਾਰ ਪੰਜ ਤਾਂ
ਅੱਛਾ
ਵਿਕਦਾਗਾ ਉਧਰ ਉਧਰ ਲਿਖਿਆ ਹੋਇਆ।
ਉਧਰ ਉਧਰ ਹੀ ਲਿਖਿਆ ਹੋਇਆ।
ਅੱਛਾ ਅੱਛਾ।
ਯੂਨੀਅਨ ਕੋਲੇ ਵੀ ਕਹਿੰਦੇ ਆ ਜੀ।
ਤੁਸੀਂ ਕੀ ਮੰਗ ਕਰਦੇ ਹੋ?
ਮੰਗ ਕੇ ਅਸੀਂ ਤਾਂ ਕਹਿੰਦੇ ਵੀ ਬੰਦ ਹੋਵੇ ਜੀ, ਲੋਕਾਂ ਦੇ ਧੀ ਪੁੱਤ ਮਰਨੋਂ ਹਟਣ।
ਅੱਛਾ, ਠੀਕ ਹੈ।
ਹਾਂ,
ਤੇ ਇੱਕ ਕਿਹੜੀ ਸਰਕਾਰ ਹੈ, ਉਹ ਤਾਂ ਕਹਿ ਰਹੀ ਹੈ ਵੀ ਅਸੀਂ ਯੁੱਧ ਨਸ਼ਾ ਵਿਰੁੱਧ ਚਲਾਇਆ ਹੋਇਆ, ਵੀ ਹੁਣ ਨਸ਼ੇ ਅਸੀਂ ਘਟਾਤੇ।
ਸਰਕਾਰ ਦੇ ਤਾਂ ਸਰਕਾਰ ਤਾਂ ਜੀ ਡੱਕਾ ਨਹੀਂ ਕਰਦੀ, ਇਹਨੇ ਤਾਂ ਕੁਛ ਨਹੀਂ ਕਰਿਆ। ਪੰਜ ਸਾਲ ਇਹਨਾਂ ਨੇ ਉਹੀ ਬਤੀਤ ਕਰਤੇ। ਇਹ ਤਾਂ ਇਕੱਲੇ ਇਹਨਾਂ ਦਾ ਫੋਕੇ ਬਾਅਦ ਹੀ ਰਹਿ ਗਏ ਬਸ।